ਬੀਜੇਪੀ ਸਰਕਾਰ ਦਾ ਵਿਰੋਧ ਕਰਦੇ ਹਾਂ। ਅੱਜ ਕਿਹਾ ਸੀ ਇੱਥੇ ਦੀ ਪੁਲਿਸ ਨੂੰ ਵੀ ਇਹਨੂੰ ਇੱਥੇ ਨਾ ਲਿਆਂਦਾ ਜਾਵੇ। ਆਹ ਅਫਸਰਾਂ ਦੀ ਨਲਾਇਕੀ ਕਰਕੇ ਹੈ ਸਾਰਾ ਹੰਗਾਮਾ ਹੋਇਆ। ਅਸੀਂ ਹੁਣ ਵੀ ਕਹਿੰਦੇ ਹਾਂ ਵੀ ਇਹ ਜਿਹੜਾ ਬੰਦ ਕੀਤਾ ਜਾਵੇ। ਜੇ ਸਪੀਕਰ ਨਾ ਬੰਦ ਕੀਤਾ, ਅਸੀਂ ਕੰਧ ਟੱਪਾਂਗੇ। ਅਸੀਂ ਕਬੂਲ ਕੀਤਾ, ਕੱਲ ਸਾਨੂੰ ਗਾਲਾਂ ਕੱਢੀਆਂ ਨੇ ਖੰਨੇ ਨੇ ਗਾਲਾਂ ਲੈਬ ਹੋ ਕੇ ਆਹ ਅਫਸਰਾਂ ਦੀ ਨਲਾਇਕੀ ਕਰਕੇ ਸਾਰਾ ਹੰਗਾਮਾ ਹੋਇਆ। ਇਸ ਕਰਕੇ ਜੇ ਇਹ ਸਪੀਕਰ ਨਾ ਬੰਦ ਹੋਇਆ ਤਾਂ ਅਸੀਂ ਕੰਧ ਟੱਪ ਕੇ ਅੱਗੇ ਵਧਾਂਗੇ। ਇਹਦੀ ਜ਼ਿੰਮੇਵਾਰੀ ਪੁਲਿਸ ਹੋਊ, ਇੱਥੇ ਪ੍ਰਸ਼ਾਸਨ ਹੋਊ।
ਇਸ ਵਕਤ ਦੀ ਵੱਡੀ ਖਬਰ, ਭਾਜਪਾ ਆਗੂ ਅਰਵਿੰਦ ਖੰਨਾ ਜਿਹੜੇ ਸੰਗਰੂਰ ਤੋਂ ਭਾਜਪਾ ਨੇ ਉਮੀਦਵਾਰ ਉਤਾਰੇ ਨੇ, ਉਹਨਾਂ ਦਾ ਤਿੱਖਾ ਵਿਰੋਧ ਕੀਤਾ ਹੈ। ਕਿਸਾਨਾਂ ਨੇ ਜੰਮ ਕੇ ਵਿਰੋਧ ਕੀਤਾ, ਨਾਅਰੇਬਾਜ਼ੀ ਕੀਤੀ, ਮਾਹੌਲ ਤਣਾਅਪੂਰਨ, ਕਾਲੀਆਂ ਝੰਡੀਆਂ ਦਿਖਾਈਆਂ ਗਈਆਂ। ਅਰਵਿੰਦ ਖੰਨਾ ਨੇ ਇੱਕ ਵਿਵਾਦਿਤ ਬਿਆਨ ਦਿੱਤਾ ਸੀ, ਕਿਸਾਨ ਨਹੀਂ ਇਹ ਗੁੰਡੇ ਨੇ ਜਿਹੜਾ ਭਾਜਪਾ ਦਾ ਵਿਰੋਧ ਕਰਦੇ ਨੇ, ਜਿਸ ਨੂੰ ਲੈ ਕੇ ਅਰਵਿੰਦ ਖੰਨਾ ਦਾ ਜਿਹੜਾ ਵਿਰੋਧ ਹੋ ਰਿਹਾ। ਇਹ ਬੀਜੇਪੀ ਵੱਲੋਂ ਅਰਵਿੰਦ ਖੰਨਾ ਜਿਹੜੇ ਉਮੀਦਵਾਰ ਉਤਾਰੇ ਗਏ ਨੇ, ਇੱਕ ਤਕੜੇ ਬਿਜ਼ਨਸਮੈਨ ਨੇ, ਤਾਂ ਇਹਨਾਂ ਦਾ ਵਿਰੋਧ ਹੋ ਰਿਹਾ। ਜਿੱਥੇ ਹੀ ਜਦੋਂ ਇਹ ਪਹੁੰਚੇ ਪਿੰਡ ਬੰਗਾ ਜਿਹੜਾ ਸੰਗਰੂਰ ਦਾ, ਉੱਥੇ ਕਿਸਾਨਾਂ ਨੂੰ ਪਤਾ ਲੱਗ ਜਾਂਦਾ, ਭਾਰੀ ਜਥੇਬੰਦੀਆਂ ਪਹੁੰਚ ਜਾਂਦੇ ਨੇ, ਭਾਰੀ ਕਿਸਾਨਾਂ ਦਾ ਇਕੱਠ ਪਹੁੰਚ ਜਾਂਦਾ, ਪੁਲਿਸ ਬਲ ਤਾਇਨਾਤ ਕੀਤੇ ਜਾਂਦੇ ਨੇ ਔਰ ਪਿੰਡ ਨੂੰ ਛਾਉਣੀ ਦੇ ਵਿੱਚ ਤਬਦੀਲ ਕੀਤਾ ਜਾਂਦਾ। ਜਿਹੜਾ ਬੰਗਾ ਪਿੰਡ ਆ ਉਸ ਨੂੰ ਛਾਉਣੀ ਵਿੱਚ ਤਬਦੀਲ ਕੀਤਾ ਜਾਂਦਾ, ਪਰ ਕਿਸਾਨ ਫੇਰ ਵੀ ਜਿਹੜਾ ਕਾਲੀਆਂ ਝੰਡੀਆਂ ਦਿਖਾਉਂਦੇ ਨੇ, ਵਿਰੋਧ ਕਰਦੇ ਨੇ। ਅਰਵਿੰਦ ਖੰਨਾ ਨੂੰ ਬੜੀ ਮੁਸ਼ਕਲ ਦੇ ਨਾਲ ਜਿਹੜਾ ਬਾਹਰ ਨਿਕਾਲ ਦਿੱਤਾ ਗਿਆ, ਪਰ ਉਹ ਜਦੋਂ ਗੱਡੀ 'ਚ ਬੈਠੇ ਫੇਰ ਵੀ ਕਿਸਾਨਾਂ ਨੇ ਨਾਅਰੇਬਾਜ਼ੀ ਕੀਤੀ, ਪੂਰੀ ਧੱਕਾ ਮੁੱਕੀ ਹੋਈ ਉੱਥੇ ਔਰ ਵਰਕਰਾਂ ਦੇ ਵਿਚਕਾਰ ਵੀ ਜਿਹੜਾ ਮਾਹੌਲ ਬੇਹੱਦ ਤਣਾਅਪੂਰਨ ਹੋ ਗਿਆ।
ਬੀਜੇਪੀ ਸਰਕਾਰ ਦਾ ਵਿਰੋਧ ਕਰਦੇ ਹਾਂ। ਅੱਜ ਕਿਹਾ ਸੀ ਇੱਥੇ ਦੀ ਪੁਲਿਸ ਨੂੰ ਵੀ ਇਹਨੂੰ ਇੱਥੇ ਨਾ ਲਿਆਂਦਾ ਜਾਵੇ। ਆਹ ਅਫਸਰਾਂ ਦੀ ਨਲਾਇਕੀ ਕਰਕੇ ਹੈ ਸਾਰਾ ਹੰਗਾਮਾ ਹੋਇਆ। ਅਸੀਂ ਹੁਣ ਵੀ ਕਹਿੰਦੇ ਹਾਂ ਵੀ ਇਹ ਜਿਹੜਾ ਬੰਦ ਕੀਤਾ ਜਾਵੇ। ਜੇ ਸਪੀਕਰ ਨਾ ਬੰਦ ਕੀਤਾ, ਅਸੀਂ ਕੰਧ ਟੱਪਾਂਗੇ। ਇਹ ਚੈਲੰਜ ਕੀਤਾ, ਚੈਲੰਜ ਖੰਨੇ ਨੇ ਸਾਨੂੰ ਅੱਜ। ਇਸ ਕਰਕੇ ਇਹ ਖੰਨੇ ਦਾ ਚੈਲੰਜ ਅਸੀਂ ਕਬੂਲ ਕੀਤਾ। ਕੱਲ ਸਾਨੂੰ ਗਾਲਾਂ ਕੱਢੀਆਂ ਨੇ ਖੰਨੇ ਨੇ ਗਾਲਾਂ ਲੈਬ ਹੋ ਕੇ ਆਹ ਅਫਸਰਾਂ ਦੀ ਨਲਾਇਕੀ ਕਰਕੇ ਸਾਰਾ ਹੰਗਾਮਾ ਹੋਇਆ। ਇਸ ਕਰਕੇ ਜੇ ਇਹ ਸਪੀਕਰ ਨਾ ਬੰਦ ਹੋਇਆ ਤਾਂ ਅਸੀਂ ਕੰਧ ਟੱਪ ਕੇ ਅੱਗੇ ਵਧਾਂਗੇ। ਇਹਦੀ ਜ਼ਿੰਮੇਵਾਰੀ ਪੁਲਿਸ ਹੋਊ, ਇੱਥੇ ਪ੍ਰਸ਼ਾਸਨ ਹੋਊਗਾ। ਇਸ ਕਰਕੇ ਅਸੀਂ ਇਹਦਾ ਵਿਰੋਧ ਕਰ ਦਿਆਂਗੇ।
ਬਹੁਤ ਸੋਹਣਾ ਪ੍ਰੋਗਰਾਮ ਹੈ, ਲੋਕ ਸਾਡੀ ਗੱਲ ਸੁਣਨਾ ਚਾਹੁੰਦੇ ਆ। ਬੱਲਾ ਹਰ ਬਹੁਤ ਵੱਡੇ ਹੱਲਾਸ਼ੇਰੀ ਨਾਲ ਲੋਕ ਆਏ ਆ ਔਰ ਆਪਣੀ ਗੱਲ ਰੱਖਣ ਆਏ ਆ। ਆਪਾਂ ਗੱਲ ਰੱਖ ਲਈ ਹੈ, ਇਹ ਆਪਣੀ ਗੱਲ ਰੱਖਣਗੇ, ਆਪਾਂ ਆਪਣੀ ਗੱਲ ਰੱਖਾਂਗੇ।
ਸਰ, ਇਹਨਾਂ ਨੇ ਇਹਨਾਂ ਦਾ ਕਹਿਣਾ ਹੈਗਾ ਕਿ ਕੱਲ ਜਿਹੜਾ ਤੁਸੀਂ ਬਿਆਨ ਦਿੱਤਾ ਸੀਗਾ ਵੀ ਜਿਹੜੇ ਕਿਸਾਨ ਜਥੇਬੰਦੀਆਂ ਨੇ ਉਹਦੇ ਵਿੱਚ ਕਿਸਾਨ ਨਹੀਂ ਹੈਗੇ, ਉਸ ਨੂੰ ਲੈ ਕੇ ਜਿਹੜਾ ਵਿਰੋਧ ਕਰਨਾ ਪਹੁੰਚੇ ਨੇ ਇਹ।
ਇਹ ਮੈਂ ਗੱਲ ਨਹੀਂ ਕਹੀ ਸੀ। ਮੈਂ ਕਿਹਾ ਕਿਸਾਨਾਂ ਦੇ ਨਾਲ ਭਾਰਤੀ ਜਨਤਾ ਪਾਰਟੀ ਜੁੜੀ ਵੀ ਹੈ ਔਰ ਭਾਰਤੀ ਜਨਤਾ ਪਾਰਟੀ ਦੇ ਅਰਵਿੰਦ ਖੰਨਾ ਤੇ ਮੇਰੇ ਜੋ ਮੁਖੀ ਹੈ ਮੋਦੀ ਸਾਹਿਬ, ਆਪਾਂ ਕਿਸਾਨਾਂ ਦੀ ਹੱਕ ਦੇ ਵਿੱਚ ਹੈ, ਕਿਸਾਨਾਂ ਦੀ ਮਦਦ ਕਰਨਾ ਚਾਹੁੰਦੇ ਹਾਂ। ਇਹਨਾਂ ਨੂੰ ਵੀ ਪਤਾ ਹੈ ਕਿ ਉਮੀਦ ਸੰਸਥਾ ਨੇ ਹਰੇਕ ਜਥੇਬੰਦੀ ਦੀ ਮਦਦ ਕੀਤੀ ਹੈ, ਅੱਗੇ ਵੀ ਕਰਾਂਗੇ, ਅੱਜ ਵੀ ਕਰ ਰਹੇ ਹਾਂ।
ਮਤਲਬ ਜਿਹੜੇ ਕਿਸਾਨਾਂ ਨਾਲ ਕਿਸਾਨਾਂ ਨੂੰ ਤੁਸੀਂ ਕਿਹਾ ਸੀ ਕੱਲ, ਉਹ ਉਹ ਗੱਲ ਨਹੀਂ ਸੀ?
ਮੈਂ ਉਹ ਗੱਲ ਨਹੀਂ ਕਹੀ ਸੀ। ਮੈਂ ਕਿਹਾ ਸੀ ਕਿ ਕਿਸਾਨਾਂ ਨੂੰ ਆਪਣਾ ਹੱਕ ਰੱਖਣ ਦਾ ਮੌਕਾ ਮਿਲਣਾ ਹੈ, ਮੈਂ ਆਪਣੀ ਹੱਕ ਰੱਖ।
ਮੈਂ ਹਾਂ ਨਾਲ, ਹਮੇਸ਼ਾ ਰਿਹਾ।
ਦੱਸਦੀ ਕਿ ਅਰਵਿੰਦ ਖੰਨਾ ਭਾਜਪਾ ਦੇ ਵੱਲੋਂ ਉਮੀਦਵਾਰ ਉਤਾਰੇ ਗਏ ਨੇ ਸੰਗਰੂਰ ਦੇ ਵਿੱਚ। ਜਦੋਂ ਉਹ ਬੰਗਾ ਪਿੰਡ ਦੇ ਵਿੱਚ ਪ੍ਰਚਾਰ ਕਰਨ ਪਹੁੰਚੇ ਤਾਂ ਕਿਸਾਨਾਂ ਨੂੰ ਛੂਹ ਮਿਲ ਜਾਂਦੀ ਹੈ, ਜਿਸ ਤੋਂ ਬਾਅਦ ਕਿਸਾਨ ਪਹੁੰਚ ਜਾਂਦੇ ਨੇ ਟਰਾਲੀਆਂ ਭਰ ਕੇ, ਟੈਂਪੂ ਲੈ ਕੇ, ਟਰੈਕਟਰ ਲੈ ਕੇ। ਜਦੋਂ ਉਹ ਪ- ਪ੍ਰਚਾਰ ਕਰਨ ਪਹੁੰਚਦੇ ਨੇ ਤਾਂ ਉੱਥੇ ਹੰਗਾਮਾ ਹੋ ਜਾਂਦਾ, ਪ੍ਰਚਾਰਕ ਭਿੜ ਜਾਂਦੇ ਨੇ ਔਰ ਇੱਧਰ ਕਿਸਾਨ ਤੇ ਅ, ਭਾਜਪਾ ਦੇ ਵਰਕਰ ਭਿੜ ਜਾਂਦੇ ਨੇ। ਮਾਹੌਲ ਇੰਨਾ ਤਣਾਅਪੂਰਨ ਹੁੰਦਾ, ਪੁਲਿਸ ਅ, ਜਿਹੜੀ ਪੂਰੀ ਭਾਰੀ ਵੱਲ ਆਉਂਦੀ ਹੈ ਤੇ ਪਿੰਡ ਨੂੰ ਛਾਉਣੀ ਵਿੱਚ ਤਬਦੀਲ ਕੀਤਾ ਜਾਂਦਾ। ਜਦੋਂ ਅਰਵਿੰਦ ਕੇਜਰੀਵਾਲ, ਮਾਫ ਕਰਨਾ, ਅਰਵਿੰਦ ਖੰਨਾ ਜਦੋਂ ਬਾਹਰ ਨਿਕਲਣ ਲੱਗੇ ਤਾਂ ਉਹਨਾਂ ਨੂੰ ਕਿਸਾਨਾਂ ਨੇ ਕ- ਝੰਡੀਆਂ ਦਿਖਾਈਆਂ, ਘੇਰ ਲਿਆ। ਬੜੀ ਮੁਸ਼ਕਲ ਦੇ ਨਾਲ, ਦਿੱਕਤ ਦੇ ਨਾਲ ਉਸ ਨੂੰ ਗੱਡੀ 'ਚ ਬਿਠਾਇਆ ਤੇ ਉੱਥੋਂ ਰਫੂ ਚੱਕਰ ਹੋਏ। ਕਿਸਾਨਾਂ ਦਾ ਕਹਿਣਾ ਹੈ ਕਿ ਇਹਨਾਂ ਦਾ ਇੱਕ ਬਿਆਨ ਆਇਆ ਸੀ ਕਿ ਮੁੱਖ ਮੰਤਰੀ ਭਗਵੰਤ ਮਾਨ ਇਹਨਾਂ ਬੰਦਿਆਂ ਨੂੰ ਭੇਜਦਾ ਕਿਸਾਨਾਂ ਨੂੰ ਸਾਡਾ ਵਿਰੋਧ ਕਰਨ, ਅਤੇ ਇਸ ਨੇ ਇਹ ਵੀ ਕਿਹਾ ਸੀ ਕਿਸਾਨ ਨਹੀਂ ਇਹ ਗੁੰਡੇ ਨੇ, ਜਿਹਦਾ ਅਸੀਂ ਜਵਾਬ ਲੈਣ ਆਏ ਸੀ, ਪਰ ਇਹ ਜਵਾਬ ਦੇ ਬਿਨਾਂ ਹੀ ਫਰਾਰ ਹੋ ਗਏ। ਅਸੀਂ ਇਹ ਜਿੱਥੇ ਵੀ ਜਾਣਗੇ, ਕਿਸਾਨਾਂ ਦਾ ਕਹਿਣਾ ਹੈ ਅਸੀਂ ਅਰਵਿੰਦ ਖੰਨਾ ਦਾ ਸੰਗਰੂਰ ਤੋਂ ਜੋ ਭਾਜਪਾ ਦੇ ਉਮੀਦਵਾਰ ਨੇ, ਅਸੀਂ ਇਸ ਦਾ ਵਿਰੋਧ ਜੰਮ ਕੇ ਕਰਾਂਗੇ।